ਅਸਲਾਮ ਵਾਲੇਕਮ ਜੀ ਜਨਾਬ ਇਹ ਜਿਹੜੇ ਮੇਰੇ ਪਿਆਰੇ ਵੀਰ ਚੜ੍ਹਦੇ ਪੰਜਾਬ ਵਾਲੇ ਜਨਾਬ ਖਾਸ ਕਰ ਆਪਣੇ ਪਾਕਿਸਤਾਨੀ ਨੂੰ ਤਾਂ ਪਤਾ ਹੀ ਆ ਜੇਕਰ ਸਾਡੇ ہمسਾਇਆਂ ਦੀ ਜਾਂ ਗਵਾਂਡੀਆਂ ਦੀ ਕੋਈ ਟਰਾਲੀ ਫਸ ਜAVE ਤੇ ਅਸਾਂ ਕਿੱਦਾਂ ਕੱਢਦੇ ਆ ਜਦੋਂ ਟਰਾਲਾ ਰੁਕ ਜਾਂਦਾ ਟਰਾਲਾ ਸਾਡਾ ਰੁਕ ਗਿਆ ਜਨਾਬ ਤੈਨੂੰ ਮੁਕੰਮਲ ਵਲੌਗ ਬਣਾ ਕੇ ਦਿਨੇ ਆ ਇੱਕ ਨਾਰਮਲ ਟਰਾਲੀ ਫਸੀ ਹੋਈ ਬਹੁਤ ਜ਼ਿਆਦਾ ਫਸੀ ਨਹੀਂ ਇਹ ਹਲੇ ਬਹੁਤ ਜ਼ਿਆਦਾ ਫਸੀ ਨਹੀਂ ਆ ਇਹ ਨਾਰਮਲ ਹੈ ਫੋੜ ਵਾਲੇ ਉਸਤਾਦ ਨੇ ਜਵਾਬ ਦਿੱਤਾ ਉਹਨੇ ਕਿ ਇੱਥੋਂ ਇਹ ਨਹੀਂ ਹਿੱਲਦਾ ਐ ਸਾਡਾ ਸਾਰੀ ਕਬੀਨਾ ਸਾਡਾ ਨਿਊ ਹਾਲੈਂਡ 540 ਨਿਊ ਹਾਲੈਂਡ ਉਹਨੂੰ ਤੱਕਾ ਲਾਉਣ ਵਾਸਤੇ ਜਾ ਰਹੀ ਹੈ ਅਸੀਂ ਤੱਕਾ ਲਾ ਕੇ ਉਹਨੂੰ ਲੈ ਆਵਾਂਗੇ ਤੇ ਤੁਹਾਨੂੰ ਉਹ ਦਿਖਾਵਾਂਗੇ ਨਹੀਂ ਹੋਵੇ ਉੱਥੇ ਨਹੀਂ ਨਹੀਂ ਬੰਦੇ ਬਹੁਤ ਆ ਬੰਦੇ ਬਹੁਤ ਆ ਨਿਊ ਹਾਲੈਂਡ ਕਰਨਾ ਕਿ 240 ਨਿਊ ਹਾਲੈਂਡ ਨਿਊ ਹਾਲੈਂਡ ਨਿਊ ਹਾਲੈਂਡ ਕਰਨਾ 240 ਕਮਰਾ ਅਮਾਦ ਭਾਈ ਅੱਜ ਤੁਹਾਨੂੰ ਕੀ ਲੱਗਦਾ ਟਰਾਲਾ ਕਿਵੇਂ ਨਿਕਲੇਗਾ ਯਾਰ ਕੱਢਾਂਗੇ ਇਨਸ਼ਾ ਅੱਲਾਹ ਹੈ ਕੱਢਾਂਗੇ 240 ਆਰਾਮ ਨਾਲ ਲੈ ਜਾਏਗਾ ਕਿ ਨਹੀਂ ਕੱਢਾਂਗੇ ਆਹ ਲਈ ਆ ਸਹੀ ਆ ਆਹ ਇਹਨਾਂ ਨਹੀਂ ਪਾਉਣਾ ਚਾਰ ਬੰਦਾ ਨਹੀਂ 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 ਇਹਨਾਂ ਦੀ ਜਾਣਾ ਬੂੰਗ ਦਾ ਜਾਣਾ ਆ ਚਾਸਾ ਜਾਏਗੀ ਹੈ ਜੀ ਕੀ ਹੋਏਗਾ ਚਾਸਾ ਆ ਜੀ ਮਗਰ ਮੈਨੂੰ ਕੱਲ ਨੂੰ ਛੱਡਿਆ ਹਾਂ ਠੀਕ ਹੈ ਹਮਾਦ ਭਾਈ ਦਾ ਗਾਜ਼ੀ ਜਨਾਬ ਪਿੱਛੇ ਦਿੱਕਾ ਲਾਏਗਾ ਤੇ ਹਮਾਦ ਭਾਈ ਦਾ ਟਰੈਕਟਰ ਹੈ ਮਾਸ਼ਾਅੱਲਾ ਬੜਾ ਅੱਛਾ ਤੇ ਜ਼ੋਰ ਲਾਉਣ ਵਾਲੀ ਅਖੀਰ ਕਰ ਦੇ ਆਏ ਵੇਖੋ ਨਾ ਜੀ ਐ ਭਾਈ ਜਾਨ ਇਹਦੀ ਹੁੱਕ ਦਾ ਕੋ ਪਤਾ ਪੂਤਾ ਕਰ ਰਹੇ ਨੇ ਰੋਕ ਨਹੀਂ ਲੋੜ ਹੀ ਨਹੀਂ ਇੱਥੇ ਪੈਨ ਦਿੰਦਾ ਨਾ ਹੋਏ ਜ਼ੋਰ ਪੜਾਈ ਇਹਦੀ ਪਲੇਟ ਖਿੱਚੀ ਜਾਣੀ ਹੈ ਜ਼ੋਰ ਨਹੀਂ ਖਿੱਚੀ ਜਾਣੀ ਪੁੱਛ ਕੇ ਆ ਵੀ ਕਹਿੰਦੇ ਇੱਥੇ ਪਈ ਹੁੰਦੀ ਆ ਪੁੱਛਿਆ ਉਹਨੂੰ ਆ ਪੱਠਿਆਂ 'ਚ ਦੇਖੋ ਪੱਠਿਆਂ ਕਿੰਨੇ ਲੱਗਦੇ ਆ ਆ ਦੇਖ ਚੌਧਰੀ ਵਾਲਾ ਆ ਛਲ ਜਮ ਜੇ ਥੱਲੇ ਪਈਏ ਤੇ ਛਲ ਜਮ ਇਹਦੀ ਗੇਅਰ ਵੀ ਹੈ ਗੇਅਰ ਹੈਗੇ ਲੱਗਦਾ ਕਿਦਾਂ ਹੋਰ ਬਗੈਰ ਗੇਅਰ ਤੋਂ ਚੱਲਦਾ ਚਾਬੀ ਚ ਬੜਾ ਰਿੰਗ ਪਾਇਆ ਯਾਰ ਪੈਂਥਰ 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 ਦੱਲੇ ਵੇ ਲੈ ਬਈ ਪੈਂਥਰ ਦਾ ਪਤਾ ਨਹੀਂ ਕਦੋਂ ਦਾ ਪਾਇਆ ਇੱਥੇ ਖੜਾ ਹੋ ਹੋ ਕੇ ਜ਼ੰਗ ਲੁਦਾ ਹੋ ਗਿਆ ਹੈ ਸਿਰਫ ਪੈਂਥਰ ਹੀ ਬਚਿਆ ਹੈ ਬਾਕੀ ਜ਼ੰਗ ਲੁਦਾ ਹੋ ਗਿਆ ਕੁਛ ਹੋ ਨਾ ਵੀ ਪਈ ਕਿੱਥੇ ਤੂੰ ਆਜ ਕੋ ਬੋਸ ਇੱਥੇ ਹੀ ਪਈ ਆ ਦੂਤਾ ਲੰਬੜ ਦਾ ਆਇਆ ਨੂੰ ਹੋ ਯਾਰ ਲੰਬੜ ਦਾ ਜਾਨ ਨਹੀਂ ਛੱਡਦਾ ਤੁਹਾਡੀ ਲੰਬੜ ਦਾ ਨਾਲ ਹੀ ਆ ਥੋੜਿਆ ਜਾਨੀਆ ਸਟਾਰਟ ਕਰਨ ਲੱਗ ਬਿਲਕੁਲ ਇਹਨਾਂ ਦਾ ਲਾਲ ਹੈ ਯਾਨੀ ਇਹ ਕਹਿਣਾ ਹੈ ਹੋਰ ਬਾਗੀਆਂ ਉਹ ਤਾਂ ਬੁੱਕੇ ਬੰਨ੍ਹਦੇ ਹੋੜੀ ਚਾਹ ਨਹੀਂ ਘਟਾ ਜਨ ਪਾਣਾ ਓਏ ਹੋਕ ਬੜੀ ਕੋਈ ਬਹੁਤ ਕੋਈ ਖਾਨਦਾਨੀ ਹੋਕ ਆ ਯਾਰ ਬਲਾ ਹੋਕ ਹੈ ਨਾ ਪਹਿਲੇ ਬੜੀ ਹੌਲੀ ਸੀ ਮੀਆਂ ਕੋਲ ਮੀਆਂ ਬੋਲੀ ਦੇ ਹੱਥੇ ਆਈ ਹੋਈ ਏ ਚਲੋ ਚਾਹ ਨਾ ਲੈਣਾ ਬੜੇ ਅਰੇ ਯਾਰ ਆ ਤੂੰ ਪਹਣਾ ਹੈ ਥੋ ਲੰਮਾ ਅੱਛਾ ਅੱਛਾ ਅੱਜ ਚੌਰੀ ਦੇ ਪਿੰਨਾ ਵੇਖ ਚੋ ਸਾਹਿਬ ਪਿੰਨਾ ਟਾਪ ਲੈ ਕੇ ਜਿੱਦੀ ਵੇਟ ਬਾ ਟੋਕੀ ਬਾ ਲੀ ਪੁੱਠੀ ਬਾ ਲੀ ਮੈਨ ਦੇ ਦੇਖਾ ਹਣਾ ਦੇਖੀ ਨਹੀਂ ਆਉਣੀ ਅਰੇ ਆ ਹੇਰ ਲਾ ਪਾਸ ਤੇ ਕਾ ਅਰੇ ਤਾਂ ਮੁ ਹੋ ਗਿਆ ਭਰਾ ਹੁਣ ਜੀ ਖਤਮ ਹੋ ਗਿਆ ਉਹ ਨਹੀਂ ਯਾਰ ਐਚ 2 ਹੀ ਆ ਦੀ ਬਲਾਉਂ ਐਂ ਕਰ ਸਮਾਤ ਕਿਹੜੀ ਓਕ ਹੈ ਹੈ ਕਿਹੜੀ ਓਕ ਹੈ ਨਿਊ ਬਲਾਉ ਓਕ ਐਵੇਂ ਸਟੇਮਸ ਆਇਆ ਕਿ ਨਿਊ ਹਲੈਂਡ ਉੱਥਾ ਜਾ ਕੇ ਥੜਾ ਇਹ ਨਿਊ ਹਲੈਂਡ ਦੀ ਇੱਧਰ ਹੱਥ ਬਾਹਰ ਬੜੇ ਹੱਥ ਤਿੰਨ ਬੰਦੇ ਸੋ ਇੱਕ ਜਣਾ ਇੱਕੇ ਬੰਦਾ ਕੀ ਕਰ ਰੋ ਬਾਜ ਸਿਤੀ ਕਰ ਕੇ ਪਾਉ ਨੋ ਨਿਊ ਹਲੈਂਡ ਚਲ ਪਾਈ ਚਲੋ ਬਰਾਬਰ ਦੀ ਕੋ ਬਰਾਬਰ ਤੇ ਕੋ ਨਾ ਬਰਾਬਰ ਦੀ ਕੋਕੀ ਕਰਦੇ ਹੁਕ ਤਾਂ ਆਰਾਮ ਨਾਲ ਪੈ ਜਾਂਦੀ ਹੈ ਨਹੀਂ ਨਹੀਂ ਅੱਗੇ ਨਹੀਂ ਜਾਂਦੀ ਨਹੀਂ ਗਈ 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 ਓਏ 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 ਕੋਕ ਤਾਂ ਬਹੁਤ ਆਰਾਮ ਨਾਲ ਪੈ ਜਾਂਦੀ ਹੈ ਕਦੀ ਵੀ ਨਹੀਂ ਇੰਨਾ ਟਾਈਮ ਲੱਗਾ ਇਹਦੇ ਵਿੱਚ ਉਰਾਨੂ ਮਾਂਡ ਥੋੜੀ ਆਪ ਆਸਾਂ ਮਾਂਡ ਮਰਾ ਹਾਂ ਮੇਰੇ ਪਿੰਦੇ ਨਾਲ ਸਾਟ ਮਾਰੋ ਉਹਨੇ ਕੀ ਪਰੇ ਤਾਂ ਹੋ ਜਾ ਪੁੱਤਰਾ ਤੂੰ ਕੀ ਕਰੂ ਕੀ ਹੈ ਉਹ ਕਿੱਥੇ ਦੇ ਰਹੇ ਹੋ ਦੀ ਆ ਆ ਇਹਨੇ ਸਾਟ ਇਮਰਾਨ ਭਾਈ ਕੀ ਮਸਲਾ ਹੋ ਗਿਆ ਇਸ ਕੋ ਇਮਰਾਨ ਭਾਈ ਦਿਨ ਬੜਾ ਖੜਾ ਹੈ ਟੈਨਸ਼ਨ ਨਹੀਂ ਲੈਣੀ ਸਾਹ ਫੂਲ ਗਈ ਹੈ ਨਿਊ ਅਲਰਜੀ ਹੋਕ ਪਾਉਂਦੇ ਪਾਉਂਦੇ ਉਹਦਾ ਸਰੀਆ ਲਾ ਲਾ ਉਹਨੇ ਸਾਟ ਮਾਰ ਤੂੰ ਵੱਡਾ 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 ਇਹਨਾਂ ਲਾ ਦੋ ਲਾ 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 ਠੀਕ ਕਰ ਲਓ ਇਹ ਡਰੈਸ ਲਾ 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 ਸੋਰਗੇ ਟੋਕ ਨੇ ਇਹ ਆ ਗੋ ਨਾ ਲੱਕਾ ਖਰਾਬ ਹੋਇਆ ਖਲੜੀ ਕੈਨ ਪਾਉਣਾ ਤੇ ਤੈਨੂੰ ਪਾ ਦੋ ਆਖ ਲੋ ਆਖ ਲੋ ਜੇ ਭਾਈ ਮਾ ਤੈਨੂੰ ਟਰਾਈ ਕਰਕੇ ਦਿਖਾਉਣਗੇ ਆ ਇਹ ਤਾਂ ਇੱਥੇ ਵਾਲੀ ਹੀ ਹੈ ਤੇ ਉਤਲੀ ਓਏ ਇੱਥੇ ਤੇਰੇ ਆ ਪਾ ਲਾਂਗੇ ਬੜੇ ਇਹ ਬੜੀ ਰੈਲੀ ਆ ਇੱਥੇ ਤੇਰੇ ਵਾਲੀ ਪਾ ਲਾਂਗੇ ਲੇ ਤਾਂ ਹੀ ਪੈਣੀ ਲੋ ਸਾਹ ਕੀ ਰੋਣਾ ਕੀ ਇਹ ਉਤਲੀ ਪਾ ਲੋ ਇੱਕ ਹੀ ਫਿਰ ਨੀ ਤਾਂ ਹਾਂ ਇਧਰ ਹੋ ਕੋ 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 ਕਬੋਂਦਾ ਪੋਂਦਾ ਬੰਦਾ ਅੱਲਾ ਨੂੰ ਪਿਆਰਾ ਹੋ ਚੱਲਦਾ ਸੀ ਕੋਈ ਪੜੀ ਨਿਊ ਹਲੈਂਡ ਨਿਊ ਹਲੈਂਡ ਜਰਮਨ ਸੋਚ ਚਾਲੂ ਆ ਹੱਲੇ ਦਾ ਆ ਜਿਹੜਾ ਆ ਸੋਚੇ ਦਾ ਜਰਮਨ ਚਾਲੂ ਆ ਵੇਖੋ ਆ ਇਹਨੂੰ ਤੇ ਆ ਗਿਆ ਹਾਂ ਲੋਖਾ ਇਹ ਹਾਫੇ ਤੇ ਪੈਣੀ ਕੋ ਜ਼ਰੂਰਤ ਹੋ ਵਟੀ ਤੋਂ ਦੇ ਤੋਂ ਦੇ 10 ਕੋਰੀ ਆ ਵੈਰ ਵੀ ਗਾਡ ਹਲੇ ਹਜੀ ਚਾਉਨੀਆਂ ਆ ਕੇ ਨਿਕਲੇ ਥੱਲੇ ਆ ਥੱਲੇ ਵਾਲੀ ਕੋ ਲਾ ਬਲੇ ਅਲੈਕੁਮ ਇਹ ਨਹੀਂ ਪਈ ਨਹੀਂ ਨਹੀਂ ਹੋ ਲੈ ਲਾਂਗੀ ਚੋਕੇ ਲਾਂਗੀ ਚੋਕੇ ਪਾ ਅਇਸ਼ ਦੇ ਕੋਈ ਫੈਰ ਤੇ ਹੋ ਜਾ ਬਾਹਰ ਲੈਂਕਾ ਵੀ ਜਾਉਂਦੀ ਪੈ ਗਈ ਪੈ ਗਈ ਇਸ ਹਲਾ ਫਿਰ ਬੜੇ ਵਪਾਰ ਨਹੀਂ ਜਾਣੇ ਯਾਰ ਇੱਥੇ ਹੀ ਰਹਿਣੀ ਹੈ ਜੀ ਦੋਸਤੋ ਦੋਸਤੋ ਅੱਜ ਤੁਹਾਨੂੰ ਦੋ ਟਰਾਲੇ ਕੱਢਦੇ ਹੋਏ ਵਿਖਾਉਣੇ ਨੇ ਹੁਣ ਸਟਾਰਟ ਨਹੀਂ ਜੀ ਕਿਸੇ ਨੂੰ ਕਰਨਾ ਆਉਂਦਾ ਬੜਾ ਮੁਸੀਬਤ ਪੈ ਗਈ ਉਹਦੇ ਆ ਮੋਬਾਈਲ ਫੜ ਦਊਗਾ ਮੋਬਾਈਲ ਦੋਸਤੋ ਕਾਮਯਾਬੀ ਦੇ ਨਾਲ ਠੀਕ 15 ਮਿੰਟਾਂ ਦੇ ਅੰਦਰ ਅੰਦਰ ਹੋਕ ਪਾ ਲਈ ਗਈ ਹੈ ਨਿਊ ਹਾਲੈਂਡ ਦੀ ਹੁਣ ਇਹ ਕਿਸੇ ਨੂੰ ਸਟਾਰਟ ਨਹੀਂ ਕਰਨਾ ਆਉਂਦਾ ਜਿਹੜੇ 5-7 ਬੰਦੇ ਇੱਥੇ ਆ ਗਏ ਨੇ ਇਹਦੇ ਕੋਈ ਗੇਅਰ ਨਹੀਂ ਹੋਰ ਫੋਰ ਤਰਾ ਮੇਮਾ ਅਦ ਭਾਈ ਇਹਦਾ ਕੀ ਮਸਲਾ ਕੀ ਹੈ ਗੇਰਾ ਲਾਸਰ ਸਮਝ ਨਹੀਂ ਆਉਂਦੀ ਕਿ ਕੀ ਚੱਕਰ ਇਹ ਰੂਸੀ ਦਾ ਭਰਾ ਆ ਚੋਤਾ ਇਹ ਜੀ ਰੂਸੀ ਤਰ੍ਹਾਂ ਜੀ ਇਹਦੇ ਗੇਅਰ ਨੇ ਇਛਕ ਲੱਗੇ ਹੋਏ ਧੂਨੀ ਜੀ ਦੇ ਕੋਲ ਕੋਈ ਆ ਐਂ ਕਰਕੇ ਤੇ ਇਦਾਂ ਨਹੀਂ ਜਾਣਾ ਤੇ ਫਿਰ ਐਂ ਘੜੱਪ ਕਰਕੇ ਲਾਉਣਾ ਤੇ ਇਹਦਾ ਨਾ ਨਿਜ਼ਾਮ ਆ ਕੋਈ ਸਮਝ ਨਹੀਂ ਆਉਂਦੀ ਐਸ ਨੁਕਰ 'ਚ ਹਾਈ ਲੋ ਹੁੰਦਾ ਹੈ ਉਸ ਤੋਂ ਬਾਅਦ 1 2 5 6 7 ਇਥੋਂ ਵੇ ਲੋਕ ਹਨ 8 ਤੇ 9 ਇਹਦੇ ਯਾਨੀ 9 ਗੇਅਰ ਆ ਇਹਦੇ ਆ ਵੇਖੋ ਮਹਾ ਸਾਫ ਸੂਫ ਪਾ ਕੇ ਨਾ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ ਵੀ ਗੇਅਰਾਂ ਦੀ ਕੋਈ ਲਿਖ ਪੜ ਸਮਝ ਆਵੇ ਪੀ ਪਲੇਟ ਤੇ ਸ਼ਾਇਦ ਲਿਖਿਆ ਮੇਡ ਇਨ ਵਾਹ ਭਾਈ ਮੈਂ ਤੈਨੂੰ ਝੂਠ ਬੋਲਿਆ ਸੀ 9 ਗੇਅਰ ਹੈ ਇਹਦੇ 9 ਆ ਕਈ ਬੰਦੇ ਤਾਂ 11 ਵੀ ਕਹਿੰਦੇ ਆ ਇਹਨੂੰ ਹਮਾਦ ਭਾਈ ਜੈਨੂਨ ਮੇਡ ਇਨ ਇਟਲੀ ਆ ਆ ਗਈ ਬਲਾ ਇਹ ਗੇਅਰ ਇਹ 9 ਇਹ 9 9 ਦੇ ਨਹੀਂ ਲਿਖੇ 9 ਗੇਅਰ ਆ ਪਾਹੀ ਉੱਤੇ 6 ਆ ਪਰ ਉਹ ਸੱਤ ਸਾਫ਼ ਕਰੋ ਇਹਦਾ ਹੁਣ ਰਿਵਰਸ ਇੱਥੇ ਹੀ ਆ ਪਹਿਲੇ ਦੇ ਨਾਲ ਆ ਚੌਥਾ ਆ ਜੀ ਇਹ ਕਿਹੜਾ ਆ? ਆ ਚੌਥਾ ਖੜਾ ਆ ਗਈ ਹੈ। ਇਹ ਚੌਥਾ ਹੀ ਹੈ। ਇਹ ਕਿਹੜਾ ਭਾਈ? ਹੁਣ ਬੈਠੇ ਆ ਜੀ ਮੁਤਾਜ ਨੇ। ਵਿੱਚ ਕੋਈ ਬੰਦਾ ਆਵੇ ਤਾਂ ਸਟਾਰਟ ਕਰੀਏ। ਤੂੰ ਉੱਪਰ ਆ। ਲੋ ਜੀ ਗੇਅਰ ਦੇਖ ਲੈ ਆ। ਓਕੇ ਸੌਖੇ ਸਾਫ-ਸੂਫ ਕਰਕੇ ਤਾਂ ਗੇਅਰ ਦੇਖ ਲੈ ਆ। ਵਾਹ। ਲੋ ਜੀ ਨਵੀਂ ਗੱਡੀ ਐ। ਲੋ ਜੀ ਸਾਫ ਹੋ ਗਿਆ। ਟਾਕੀ ਉੱਥੇ ਸਿੱੜ ਦिती ਆ। ਦੁਬਾਰਾ ਫੇਰ ਸਾਫ ਕਰਨੇ ਪੈ ਸਕਦੇ ਕੋਈ ਹੁਣ ਵੱਡੇ ਮੀਆਂ ਸਾਹਿਬ ਹੋਣਗੇ ਉਹਨਾਂ ਦੇ ਹੱਥ ਹੱਤੇ ਚੜਿਆ ਹੈ ਜਿਵੇਂ ਕੋਈ ਮੱਝ ਨਹੀਂ ਹੁੰਦੀ ਚੋਣ ਵਾਲੀ ਉਹ ਵੀ ਕਿਸੇ ਬੰਦੇ ਦੇ ਹੱਥੇ ਲੱਗੀ ਹੁੰਦੀ ਸਿਰਫ ਉਹ ਹੀ ਚੋ ਸਕਦਾ ਇਹਦਾ ਹਿਸਾਬ ਉਹ ਹੀ ਹੈ ਜੀ ਇਸਨ ਪੇ ਜਿਹੜੇ ਬੰਦੇ ਦੇ ਹੱਥੇ ਲੱਗਾ ਉਹਦ ਕੋਈ ਚੱਲਦਾ ਹੋਰ ਕਿਸੇ ਕੋ ਨਹੀਂ ਚਲੋ ਰਾਖਰੀ ਬਦਾਂ ਉਸ ਸਦੋਂ ਸਹੀ ਜਗ੍ਹਾ ਤੇ ਬਹਿਣਾ ਵਾ ਹਾਂਜੀ ਮਾਲਬਾਈ ਸੀਟ ਤੋਂ ਤੱਕ ਲਗਾਓ ਮਾਲਬਾਈ ਸੀਟ ਤੋਂ ਤੱਕ ਲਗਾਓ ਇਹ ਬੰਦਾ ਨਹੀਂ ਗਾਉਂ ਡਰਾਈਵਰ ਤੇ ਕਣਾ ਮੈਂ ਮੈਂ ਜਾਵੋ ਦੇਖੋ ਤੁਸੀਂ ਬੰਦੇ ਕਿੰਨੀ ਬੇਸਬਰੀ ਨਾਲ ਤੁਹਾਡਾ ਇੰਤਜ਼ਾਰ ਕਰ ਰਹੇ ਸੀ ਜਿਨ੍ਹਾਂ ਨੂੰ ਗੇਹ ਦਾ ਕੱਖ ਨਹੀਂ ਸੀ ਪਤਾ ਗੱਲ ਇਹ ਪੈਲੇਟ ਦਾ ਇੰਤਜ਼ਾਰ ਹਾਂ ਸਾਰੇ ਕਰਦੇ ਹਾਂ ਬਿਲਕੁਲ ਭਾਈ ਆ ਗਏ ਨੇ ਹੁਣ ਭਾਈ ਇਨਸ਼ਾਅੱਲਾ ਤਾਲਾ ਜੀ ਬਿਸਮਿਲ੍ਲਾ ਪੜ ਕੇ ਜਨਾਬ ਭਾਈ ਇਹ ਤੇ ਪੈਲੇਟ ਨੇ ਜੀ ਇਹਦੇ ਉਹੀ ਮਖਲੂਕ ਬਹੁਤ ਆ ਯਾ ਅੱਲਾਹ ਖੈਰ ਸਾਊਂਡ ਵੇਖੋ ਸਾਊਂਡ ਵੇਖੋ ਨਿਊ ਲੈਂਡ ਦਾ ਬੱਲੇ ਨਿਊ ਲੈਂਡ ਬੱਲੇ ਕੀ ਹੋਇਆ ਕਿਹੜੀ ਸ਼ੈ ਘਟਾ ਪਾਣੀ ਤੇ ਲੈਗਾ ਪਾਣੀ ਕੋਈ ਨਹੀਂ ਪਾਣੀ ਪਾ ਲਈਏ ਇਹਦੇ ਚ ਮੇਹਾਂ ਜੀ ਤੇਲ ਹੈਗਾ ਨਾ ਤੇ ਤੇਲ ਪਾਉਣਾ ਪਊਗਾ ਤੇਲ ਲੈ ਆਓ 5 ਕਿਲੋ ਜਰ ਤੇਲ ਲੈ ਕੇ ਆਓ ਯਾਰ ਓ ਯਾਰ ਇਮਰਾਨ ਭਾਈ ਨਹੀਂ ਭਾਈ ਜੀ এয়ার ਲਾਕ ਹੋ ਜੇਗਾ ਨਾ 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 ਚੋਖੇ ਜਿਦਿਓ ਚੋਖੇ ਜਿਦਿਓ ਤੇਲ ਲੈ ਕੇ ਆਓ ਯਾਰ ਦੋ ਹੋਗਾ ਦੋ ਉਂਗਲ ਸਿਰਫ ਤੇਲ ਹੈ ਜੀ ਦੋ ਉਂਗਲ ਤਾਂ এয়ার ਲਾਕ ਹੋ ਜਾਏਗਾ ਹੋ ਜਾਣਾ ਓਏ ਲੀ 2 ਲੀਟਰ ਲਿਆ ਉਹ ਗਾਦੀ ਜੋ ਕੱਢ ਕੇ ਪਾਲੇ ਨੇ ਉਹ ਤੇ ਹੈਗਾ ਆ ਗੱਡੀ ਜਾ ਰਹੀ ਏ ਆ ਵੇ ਲੋ ਜੀ ਬੰਦੇ ਚੜਦੇ ਜਾਂਦੇ ਨੇ ਗੱਡੀ ਦੇ ਉੱਤੇ ਜਾਂਦੀ ਦੇ ਬੰਦੇ ਜਾ ਰਹੇ ਨੇ ਜੀ ਬੰਦੇ ਜਾ ਰਹੇ ਨੇ ਬੰਦੇ ਜਾ ਰਹੇ ਆ ਜਨਾਬ ਟਰਾਲਾ ਕੱਢਣ ਤੇ ਮੈਂ ਵੀ ਤੁਹਾਨੂੰ ਨਾਲ ਦਿਖਾਉਣਾ ਇਹਨਾਂ ਦਾ ਸ਼ੌਕ ਦਾ ইমরান ਭਾਈ ਦਾ ইমরান ਭਾਈ ਦਾ ਟਰਾਲਾ ਗਿਆ ਰੋਕ ਗੱਡੀ ਜਾ ਰਹੀ ਆ ਫੁੱਲ ਪ੍ਰੋਟੋਕੋਲ ਆ ਨਿਕਿਆ ਉਹ ਨਿਕਿਆ ਪੁੱਤਰਾ ਤੂੰ ਕਿਹੀ ਬਲਾਏ ਤੂੰ ਆ ਗਿਆ ਵਜ਼ੂ ਕਰਾ ਲੈ ਜ਼ੋਰ ਜ਼ੋਰ ਲਾਉਣ ਤੋਂ ਪਹਿਲੇ ਵਜ਼ੂ ਕਰਾਉਣਾ ਪੈਂਦਾ ਟਰੈਕਟਰ ਦਾ ਪਹਿਲੇ ਟਰੈਕਟਰ ਦਾ ਇਸ਼ਨਾਨ ਕਰਾਉਣਾ ਪੈਂਦਾ ਮੀਆਂ ਸਾਹਿਬ ਤਾਂ ਹੁਣ ਨਮਾਜ਼ ਪੜ੍ਹ ਕੇ ਆਟੇ ਸੀ ਮੀਆਂ ਸਾਹਿਬ ਦਾ ਨਹੀਂ ਵਜ਼ੂ ਹੋਣਾ ਹੈ ਇਹਦਾ ਦੋ ਲੋਟੇ ਮੇਆ ਕਹਿੰਦਾ ਵੀ ਪਾਣੀ ਇਹ ਚ ਕੋਈ ਨਹੀਂ ਲੋਟੇ ਨਾਲ ਨਹੀਂ ਸਾਰਨਾ ਬਾਲਟੀ ਲੈ ਆਓ ਪਹਿਲੇ ਇਹਨੂੰ ਇੱਥੇ ਨਿਲਾਉਣਾ ਜੀ ਟਰੈਕਟਰ ਨੂੰ ਪਹਿਲੇ ਨਿਲਾਉਣਾ ਪੈਂਦਾ ਜੀ ਆਹ ਲੋਟੇ ਚ ਪਾਣੀ ਆ ਜੀ ਪਹਿਲੇ ਇਹਦਾ ਕੋ ਹੱਥੋਂ ਤਵਾਉਣੇ ਪੈਂਦੇ ਆ ਪਾਣੀ ਬਾ ਪਾਣੀ ਬਾ ਲਾ ਆ ਐਸੇ ਦ੍ਰਿਗ ਦੇ ਪਾਈ ਤੇ ਨਹੀਂ ਹੁੰਦਾ ਹੋ ਜੇ ਇੱਕ ਲੋਟਾ ਪੈ ਗਿਆ ਇੱਕ ਲੋਟਾ ਪੈ ਗਿਆ ਦੋ ਲੋਟੇ ਹੋਰ ਲਿਆਓ ਬਈ ਸਾਲਮ ਬਾਲਟੀ ਆ ਗਈ ਸਾਲਮ ਬਾਲਟੀ ਮਾਰੇ ਮਾਰੇ ਘਾਰ ਬਣ ਕੇ ਬਾਲਟੀ ਪਾਓ ਕਿਤੇ ਇਹ ਫੀਅਟ ਆ ਜੀ 450 ਤੇ ਬੜੀ ਕੋਈ ਨਾਮੀ ਗ੍ਰਾਮੀ ਗੱਡੀ ਐ ਕਿਤੇ ਵੀ ਕੋਈ ਮਸਲਾ ਮਸਾਇਲ ਹੋ ਜਾਏ ਫ੍ਰੀ ਆਫ ਕਾਸਟ ਜਨਾਬ ਇਹ ਗੱਡੀ ਜਾਂਦੀ ਐ ਸਿਰਫ ਪਾਣੀ ਤੁਸੀਂ ਪੇਡੇ ਚ ਪਾ ਦੇਣਾ ਐ ਜੇ ਤੁਹਾਡਾ ਕੋ ਨਾ ਹੋਵੇ ਤਾਂ ਪਾਣੀ ਵੀ ਅਸੀਂ ਆਪਣਾ ਹੀ ਪਾ ਕੇ ਜਾਵਾਂਗੇ ਤੇ ਫ੍ਰੀ ਮਦਦ ਕਰਦੇ ਆਂ ਜੀ ਤੇਲ ਦੀ ਕੋਈ ਜ਼ਰੂਰਤ ਨਹੀਂ ਪਾਣੀ ਪਾ ਦਿਓ ਇਹ ਪਾਣੀ ਇਹ ਤਾਂ ਥੋੜੇ ਦਿਨਾਂ ਦਾ ਲੀਕ ਕਰਦਾ ਪਿਆ ਇਸ ਤਰ੍ਹਾਂ ਕੁਝ ਜਨਾਬ ਤਮਾਸ਼ਾਈ ਇਕੱਠੇ ਹੋ ਜਾਂਦੇ ਨੇ ਬਹੁਤ ਜ਼ਿਆਦਾ ਪਿਛਲੇ ਟਰੈਕਟਰ ਦੀ ਵੀਡੀਓ ਤੁਹਾਨੂੰ ਨਾਲ ਦੇਵਾਂਗੇ ਪਹਿਲੇ ਇਹਨੂੰ ਇਕੱਲੇ ਨੂੰ ਤੋਰਿਆ ਵਾ ਉਹ ਵੀਡੀਓ ਤੁਹਾਨੂੰ ਐਡ ਕਰ ਦਿੱਤੀ ਆ ਹੁਣ ਇਹਨੂੰ ਨਾਲ ਤੋੜਨ ਲੱਗੇ ਆ ਅੱਗੇ ਆ ਪਾ ਕੇ ਡਰਾਈਵਰ ਕਹਿੰਦਾ ਵੀ ਹੁਣ ਇਹ ਨਹੀਂ ਤੁਰਦਾ ਉਹ ਦਿਲ ਛੱਡੀ ਖੜਾ ਤੋੜਦਾ ਤੇ ਸ਼ਾਇਦ ਟੁੱਰੀ ਜਾਂਦਾ ਐਸਾ ਤੇ ਦੋਨੇ ਟਾਇਰ ਹੋਗੇ ਨਜ਼ਰ ਆਉਣ। ਉਹ ਜੀ ਕੰਮ ਸ਼ੁਰੂ ਹੋਣ ਲੱਗਾ ਜੀ। ਹੱਥਾਂ ਵਾਲੀਆਂ ਖੇਚ ਲਈਆਂ, ਫੋਰਡ ਵਾਲੇ ਨੇ ਦੂਜਾ ਤੇ ਉਸਤਾਦ ਉਹਨਾਂ ਨੇ ਤੀਜਾ। ਐਨ ਹੋ ਜੀ ਵੀਰੇ। ਬismillah। ਸ਼ਿਆਰੋ। ਊਆ। ਪਿਆ ਮੋੜ ਹੁਣ ਪਿਆ ਮੋੜ ਇੱਥੇ ਪਿਛਲੇ ਟਰੈਕਟਰ ਦੀਆਂ ਸੱਟਾਂ ਜੀ ਹੋਏ ਮਹਾਦ ਨੇ ਪਿਛੋਂ ਬੜਾ ਜ਼ੋਰ ਲਵਾਇਆ ਜੀ ਆਜ਼ਾਬ ਨੇ ਪਿਛੋਂ ਆਇਆ ਅੰਨਾ ਜ਼ੋਰ ਲਾਇਆ ਵਾ ਪਿਛੋਂ ਕੁਛ ਢਿੱਗ ਪਈ ਮੈਨੂੰ ਲੱਗਦਾ ਮਹਾਦ ਆਹ ਦੇਖ ਨਾ ਯਾਰ ਬਰਾਬਰ ਟਰਾਲਾ ਖੜਾ ਕੇ ਰੋਕ ਗਿਆ ਖੋਰੀ ਆ ਗਿਆ ਸਿਰਫ ਖੋਰੀ ਦੀ ਜਿਹੜੀ ਉਹ ਡੜਾ ਲੱਗਾ ਖੋਰੀ ਦਾ ਟਾਇਰ ਦੇ ਕੇ ਡੜਾ ਆ ਗਿਆ ਆਹ ਜ਼ੋਰ ਮੈਂ ਤੇ ਟੱਕਰ ਮਾਰੂ ਪਰ ਉਹਨਾਂ ਨੂੰ ਕਿਹਾ ਖੋਰੀ ਹਟਾਓ ਯਾਰ ਫਿਰ ਰੋਲ ਰੋਲਾ ਦਪਾ ਯਾਰ ਓ ਯਾਰ ਜਾ ਯਾਰ ਤੇਰੀ ਮੰਨਦੇ ਆ ਉਹ ਕੁਝ ਡਿੱਗ ਪਿਆ ਉਹ ਕੀ ਡਿੱਗਿਆ ਈ ਹਾਂ ਉਹ ਕੁਝ ਗਵਾਚ ਗਿਆ ਇਸ ਬੰਦੇ ਦਾ ਉਹ ਕੁਝ ਨਹੀਂ ਡਿੱਗ ਪਿਆ ਰੋਕ ਲਿਆ ਕਰ ਵੀਡੀਓ ਰੋਲ ओया यार टायर देखे खोरी का दड़ाया खड़ा आया। तो यार खोरी आ गई नहीं तो जा बड़ा सोना रहा खुबिया खबिया निका कि लो दो दोस्तों ट्राला है, और रुक चुके है मैं रड़े ते खड़ा है لیکن ਜਦੋਂ ਕਿਸੇ ਕਹਿੰਦੇ ਹੁੰਦੇ ਨਾ ਕਿਸੇ ਬੰਦੇ ਦੇ ਵਿੱਚ ਕੋਈ ਹੋਵੇ ਨਾ پورا ਜਿਗਰਾ ਜਿਓਗ੍ਰਾਫੀ ਪੁੱਛ ਨਹੀਂ ਹੁੰਦਾ ਫੋਰਡ ਵਾਲਾ ਉਸਤਾਦ ਕਹਿੰਦਾ ਵੀ ਤੁਸੀਂ ਮੈਨੂੰ ਨਾ ਚੋਕ ਕੇ ਬਾਹਰ ਰੱਖਿਓ ਬਿਸਮਿਲ੍ਲਾ ਕਰਕੇ ਮੈਂ ਨਹੀਂ ریس ਲਾਉਣੀ ਤੇ ਨਾਮ ਹੈ ਇਹਨੂੰ ਪਿੱਛੇ ਨੂੰ ਹਟਾਉਣਾ ਤੇ ਨਾਮ ਹੈ ਘਾਹ ਨੂੰ ਤੋੜਨਾ ਉਹ ਸਵੇਰ ਦਾ ਹੀ ਉਸਤਾਦ ਆਇਆ ਇਹਨਾਂ ਤੇ ਬਸ ਅੱਲਾ ਅੱਲਾ ਕਰਕੇ ਲਈ ਫਿਰਦਾ ਉਹ ਕਹਿੰਦਾ ਸੀ ਵੀ ਜਿੱਥੇ ਰੋਗਿਆ ਮੈਂ ਉੱਥੇ ਕੋ ਚੋਕ ਖੇਚ ਦੇਣੀ ਆ ਤੁਸੀਂ ਕੱਢੋ ਮੈਨੂੰ ਮੈਨੂੰ ਤੁਸੀਂ ਬਾਹਰ ਛੱਡ ਕੇ ਆਓ ਮੈਂ ਕੋ ਨਹੀਂ ਜਾਂਦਾ ਹੁਣ ਉਹਨੂੰ ਕਿਹਾ ਵੀ ਥੋੜੀ ਜਿਹਾ ਪਿੱਛੇ ਹਟਾ ਦੇ ਅੱਗਾ ਤੋੜ ਕਿਉਂਕਿ ਪਾਲੀ ਸਾਈ ਉਹ ਪਰੋਂ ਹਟਾਇਆ ਨਹੀਂ ਸੀ ਲੇਬਰ ਨੇ ਤੇ ਹੁਣ ਉਸਤਾਦਾਂ ਦਾ ਵੀ ਨਹੀਂ ਤੇ ਇਹਨੇ 4 ਟਰੈਕਟਰ ਮਂਗਾਓ ਇਹ ਦੋ ਅੱਗਿਓਂ ਮਂਗਾਓ ਲਾਓ ਤੇ ਦੋ ਪਿੱਛੋਂ ਲਾਓ 6 ਮੈਂ ਤੋਰਾਗਾ ਤੇ ਫੇਰ ਨਿਕਲੂਗਾ ਜੀ ਸਿਚੁਏਸ਼ਨ ਜਿਹੜੀ ਉਹ ਚੇਂਜ ਹੋ ਗਈ ਹੈ ਪਿੱਛੇ ਜਨਾਬ 1385 ਤੇ ਗਾਜ਼ੀ ਦੋ ਤੱਕ ਆ ਲਉਣਗੇ ਅਗਲੀ ਸਾਈਡ ਤੇ ਜਨਾਬ ਕੱਲਾ ਫੋਰਡ ਹੋਏਗਾ ਕੱਲਾ ਫੋਰਡ ਲੈ ਜਾਏਗਾ ਟਰਾਲਾ ਫਸਿਆ ਹੋਇਆ ਕੋਈ ਨਹੀਂ ਬਿਲਕੁਲ ਬਰਾਬਰ ਹੈ ਬਿਹਤਰੀਨ ਖੜਾ ਹੈ ਟਕਟਟ ਪਟ ਪਿਛਲੇ ਟ੍ਰਾਈਟਾਂ ਦੀ ਵੀਡੀਓ ਦੇ ਨਾਲ ਦੇਵਾਂਗੇ ਜੀ ਲਓ ਜੀ ਹੁਣ ਕੰਮ ਮੁੱਕ ਕੇ ਆ ਕੇ ਜ਼ੋਰ ਘੱਟ ਲਗਣਾ ਹੈ ਬਹਰਾਲ ਦੇਖਦੇ ਹਾਂ ਕੀ ਬਣਦਾ लो जी यह था आज का शो न्यू होलैंड अलगाज़ी ट्रैक्टर और 385 एटी फाइव ये था दोनों का जोर और पीछे वाले ट्रैक्टर की वीडियो आपको साथ देंगे तमाशा ही बड़े इकट्ठे हो गए ने जनाब माहौल बड़ा बन गया है पीछे ये है जी न्यू होलैंड ਉਠੀ ਜਾ ਠੀ ਜਾ ਬੜਾ ਬੜਾ ਨਿਓ ਹੁਲੈਂਡ